ਆਪਰੇਸ਼ਨ ਸੀਲ ਅੱਠ ਤਹਿਤ ਅੱਜ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਪਹੁੰਚੇ ਹਰਿਆਣਾ ਦੀ ਹੱਦ ਤੇ ਪੈਂਦੇ ਇੰਟਰਸਟੇਟ ਨਾਕਾ ਡੂਮਵਾਲੀ ਤੇ ਹਰਿਆਣਾ ਅਤੇ ਰਾਜਸਥਾਨ ਤੋਂ ਆ ਰਹੇ ਵਾਹਨਾਂ ਦੀ ਕੀਤੀ ਬਰੀਕੀ ਨਾਲ ਚੈਕਿੰਗ। ਦੱਸ ਦਈਏ ਕਿ ਅੱਜ ਆਪਰੇਸ਼ਨ ਸੀਲ ਅੱਠ ਤਹਿਤ ਹਰਿਆਣਾ ਦੀ ਹੱਦ ਤੇ ਪੈਂਦੇ ਇੰਟਰਸਟੇਟ ਨਾਕਾ ਡੂਮਵਾਲੀ ਵਿਖੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਪਹੁੰਚ ਕੇ ਹਰਿਆਣਾ ਅਤੇ ਰਾਜਸਥਾਨ ਤੋਂ ਆ ਰਹੇ ਵਾਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਐਸਪੀ ਨੇ ਕਿਹਾ ਹੈ ਕਿ ਜੋ ਵੀ ਕੋਈ ਸ਼ੱਕੀ ਹਾਲਤ ਵਿੱਚ ਗੱਡੀਆਂ ਰਾਜਸਥਾਨ ਅਤੇ ਹਰਿਆਣਾ ਤੋਂ ਆ ਰਹੀਆਂ ਹਨ, ਉਹਨਾਂ ਦੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸਾਡੇ ਵੱਲੋਂ ਅੱਜ ਅੱਠ ਸਥਾਨਾਂ ਤੇ ਨਾਕਾਬੰਦੀ ਕਰਕੇ ਹਰਿਆਣਾ ਅਤੇ ਰਾਜਸਥਾਨ ਤੋਂ ਆ ਰਹੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਇਸ ਨਾਕੇ ਤੇ ਵੱਡੀ ਮਾਤਰਾ ਵਿੱਚ ਰਿਕਵਰੀ ਪਹਿਲਾਂ ਵੀ ਬਰਾਮਦ ਹੋ ਚੁੱਕੀ ਹੈ ਅਤੇ ਅੱਗੇ ਤੋਂ ਵੀ ਕਿਸੇ ਮਾੜੇ ਅਨਸਰ ਨੂੰ ਪੰਜਾਬ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ।
ਅੱਜ ਹੀ ਸਾਡਾ ਆਪਰੇਸ਼ਨ ਸੀਲ ਅੱਠ ਦੇ ਤਹਿਤ ਅਸੀਂ ਜਿਹੜੇ ਵੀ ਸਾਡੇ ਬਠਿੰਡਾ ਦੇ ਨਾਕੇ ਕੋਰਸ ਅਲੋਂਗ ਵਿਦ ਹਰਿਆਣਾ ਦੇ ਲੱਗਦੇ, ਡੱਬਵਾਲੀ ਔਰ ਸਿਰਸਾ ਜ਼ਿਲ੍ਹਿਆਂ ਦੇ ਹਰਿਆਣੇ ਦੇ, ਉੱਥੇ ਅਸੀਂ ਅੱਜ ਇੱਕ ਸਵੇਰੇ ਛੇ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਦਾ ਇੱਕ ਸਪੈਸ਼ਲ ਨਾਕਾਬੰਦੀ ਰੱਖੀ ਹੈ, ਜਿਹਦਾ ਨਾਮ ਮੈਂ ਪਹਿਲਾਂ ਹੀ ਦੱਸਿਆ ਆਪਰੇਸ਼ਨ ਸੀਲ ਅੱਠ ਹੈ। ਉਹਦੇ 'ਚ ਅਸੀਂ ਬੇਸਿਕਲੀ ਸਾਰੀ ਵਹੀਕਲਸ ਤੇ ਫੋਕਸ ਕਰਾਂਗੇ ਕਿ ਜਿੰਨੀ ਵੀ ਇੱਥੇ ਅ, ਗੱਡੀਆਂ, ਸਪੈਸ਼ਲੀ ਕੋਈ ਜੇ ਸਾਨੂੰ ਸ਼ੱਕੀ ਲੱਗਦੀ ਹੈ, ਮੋਟਰਸਾਈਕਲ, ਫੋਰ ਵੀਲਰ, ਉਹਨਾਂ ਤੇ ਅਸੀਂ ਚੈਕਿੰਗ ਤੇ ਫੋਕਸ ਰੱਖਾਂਗੇ। ਉਹਨਾਂ ਨੂੰ ਜਿਹੜੇ ਵੀ ਸਾਡੇ ਅ, ਕੋਈ ਨਾ ਕੋਈ ਚੈਕਿੰਗ ਕਰਨ ਦੇ ਸਿਸਟਮ ਹੁੰਦੇ ਆ, ਉਹਨੂੰ ਵਰਤਾਂਗੇ ਐਂਡ ਹੋਪਫੁਲੀ ਜੇ ਸਾਨੂੰ ਕੋਈ ਵਧੀਆ ਰਿਕਵਰੀ ਹੁੰਦੀ ਹੈ, ਭਾਵੇਂ ਉਹ ਡਰੱਗਸ ਦੀ ਹੋਏ, ਭਾਵੇਂ ਸ਼ਰਾਬ ਦੀ ਜਾਂ ਕੁਝ ਵੀ ਇਲਿਸਿਟ, ਉਹਦੇ ਤੁਹਾਨੂੰ ਜਾਣੂ ਕਰਾ ਦਾਂਗੇ। ਹਾਂਜੀ। ਹਾਂਜੀ। ਅ, ਦੇਖੋ ਜੀ, ਜਿਵੇਂ ਤੁਹਾਨੂੰ ਤੁਸੀਂ ਕਿਹਾ ਹੀ ਹੈ, ਜਿਹੜੇ ਹਰਿਆਣਾ ਦੇ ਅਪਕਮਿੰਗ ਇਲੈਕਸ਼ਨਸ ਆ ਰਹੇ ਆ, ਉਹਦੇ ਤਹਿਤ ਹੀ ਇਹ one of the security measures ਹੈ, ਜਿਹੜੇ ਅ, ਸਾਡੇ ਕੁੱਲ ਮਿਲਾ ਕੇ ਅਰਾਊਂਡ ਸੋਲਾਂ ਇੱਦਾਂ ਦੇ ਨਾਕਾ ਪੁਆਇੰਟਸ ਹੈ ਜਿਹੜੇ ਸਾਡੇ ਇੰਟਰ ਸਟੇਟ ਲੱਗਦੇ। ਉਹਦੇ 'ਚ ਅੱਜ ਅੱਜ ਅਸੀਂ ਅੱਠ ਇੱਦਾਂ ਦੇ ਪੁਆਇੰਟਸ ਚੂਜ਼ ਕਰਕੇ ਨਾਕਾਬੰਦੀ ਕੀਤੀ ਹੈ ਤੇ ਅੱਗੇ ਜਿਵੇਂ ਜਿਵੇਂ ਇਲੈਕਸ਼ਨ ਦੀ ਡੇਟ ਨੇੜੇ ਆਏਗੀ, ਅਸੀਂ ਆਪਣੇ ਅ, ਨਾਕਿਆਂ ਦੀ ਨੰਬਰ ਵੀ ਵਧਾ ਦਾਂਗੇ ਤੇ ਉਹਨੂੰ ਚੌਵੀ ਸੱਤ ਮੈਨ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਮੈਮ, ਹਰਿਆਣਾ ਦੇ ਜਿਹੜੇ ਅਫਸਰ ਨੇ, ਉਹਨਾਂ ਨਾਲ ਕੋਈ ਇੰਟਰਸਟੇਟ ਵਗੈਰਾ?
ਹਾਂਜੀ, ਸਾਡੀ ਸਾਡੀ ਜੀ ਹੁਣ ਤੱਕ ਮੇਰੀ ਦੋ, ਆਲਦੋ ਥਰੂ ਵੀਡੀਓ ਕਾਨਫਰੰਸ ਹੋਈ ਹੈ। ਇੱਕ ਵਾਰੀ ਸਾਡੀ ਜਿਹੜੇ ਏਡੀਜੀਪੀ ਹਿਸਾਰ ਰੇਂਜ ਹੈ, ਸਾਡੇ ਏਡੀਜੀ ਬਠਿੰਡਾ ਰੇਂਜ, ਅਸੀਂ ਤੇ ਸਾਡੇ ਜਿਹੜੇ ਜ਼ਿਲ੍ਹੇ ਜਿੱਦਾਂ ਬਠਿੰਡਾ ਹੋ ਗਿਆ, ਮਾਨਸਾ, ਮੁਕਤਸਰ ਸਾਹਿਬ, ਪਟਿਆਲਾ ਵਗੈਰਾ, ਜਿਹੜੇ ਇੰਟਰ ਸਟੇਟ ਲੱਗਦੇ ਹਰਿਆਣਾ ਦੇ ਨਾਲ, ਸਾਡੀ ਕੋਆਰਡੀਨੇਸ਼ਨ ਮੀਟਿੰਗ ਹੋ ਚੁੱਕੀ ਹੈ। ਉਸ ਦੇ ਨਾਲ ਬਾਅਦ ਚ ਸਾਡੀ ਡੀਸੀ ਐਸਐਸਪੀ ਲੈਵਲ ਦੀ ਵੀ ਹਰਿਆਣਾ ਔਰ ਪੰਜਾਬ ਦੇ ਜਿਹੜੇ ਸਾਡੇ ਇੰਟਰ ਸਟੇਟ ਹੈ, ਸਾਡੀ ਹੋ ਚੁੱਕੀ ਹੈ ਔਰ ਡੀਐਸਪੀ ਰੂਰਲ ਔਰ ਡੀਐਸਪੀ ਤਲਵੰਡੀ ਸਾਬੋ ਔਰ ਇਹਨਾਂ ਦੇ ਜਿਹੜੇ ਥਾਣੇ ਲੱਗਦੇ ਆ ਹਰਿਆਣਾ ਬਾਰਡਰ ਦੇ ਨਾਲ, ਇਹਨਾਂ ਦੀ ਵੀ ਮੀਟਿੰਗ ਹੋ ਚੁੱਕੀ ਹੈ।
ਮੈਮ, ਨਸ਼ੇ ਦਾ ਗੜ੍ਹ ਤੁਹਾਡੇ ਵੱਲੋਂ ਕੀ ਪ੍ਰਬੰਧ ਰਹੇਗਾ?
ਦੇਖੋ ਜੀ, ਅ, ਅ, ਕਿਉਂਕਿ ਇੱਥੇ ਇੰਟਰ ਸਟੇਟ ਹੈ, ਇਸ ਕਰਕੇ ਇਹ ਜਿਹੜਾ ਸਾਡਾ ਹਾਈਟੈਕ ਨਾਕਾ ਡੂਮ ਵਾਲੀ, ਇਹ ਵੀ ਇਸੀ ਐਂਗਲ ਤੋਂ ਸੈਟਅਪ ਕੀਤਾ ਗਿਆ ਸੀ ਔਰ ਇਹਦੇ 'ਚ ਜੋ ਮੈਨੂੰ ਦੱਸਿਆ ਗਿਆ ਹੈ, ਪਹਿਲਾਂ ਵੀ ਵਧੀਆ ਰਿਕਵਰੀਜ਼ ਹੁੰਦੀਆਂ ਰਹੀਆਂ ਹੈ। ਸੰਗਤ ਥਾਣਾ ਬੜਾ ਵਧੀਆ ਕੰਮ ਕਰਦਾ ਹੈ ਤੇ ਅਸੀਂ ਅੱਗੇ ਵੀ ਫੋਕਸ ਕਰਾਂਗੇ ਕਿ ਜਿਵੇਂ ਤੁਸੀਂ ਕਿਹਾ ਕਿ ਕੋਈ ਨਾ ਕੋਈ ਇੱਥੇ ਨਸ਼ੇ ਦੀ ਸਪਲਾਈ ਦੀ ਯੂਜ਼ ਹੁੰਦਾ ਹੈ ਇਹ ਰਸਤਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਵੀ ਆਪਣਾ ਆਪਣੀ ਰਿਕਵਰੀਜ਼ ਵਧਾਈਏ।